ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਆਪਣੇ ਅੱਜ ਦੇ ਵਲੌਗ ਵਿੱਚ। ਵਾਹਿਗੁਰੂ ਸਾਰਿਆਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ ਜੀ। ਚੱਲ ਰਿਹਾ ਜੀ ਵੱਢ ਦਾ, ਜਵੀ ਵਾਲੇ ਵੱਢ ਦੀ ਵਹਾਈ ਦਾ ਕੰਮ। ਬਸ ਇੱਕ ਦੋ ਘਰਾਂ ਦੀ ਰਹਿ ਗਈ ਜਿਹੜੀ ਆਪਾਂ ਨੇ ਵੇਚੀ ਹੋਈ ਤੀ ਜਵੀ। ਜਿਨ੍ਹਾਂ ਨੂੰ ਆਪਾਂ ਨੇ ਵੇਚੀ ਵੀ ਤੀ ਬਾਈ, ਇੱਕ ਦਿਨ ਦੀ ਰਹਿ ਗਈ ਉਹਨਾਂ ਦੀ ਜਵੀ। ਮੈਂ ਕਿਹਾ ਚੱਲ ਵੱਢ ਵਾਹ ਦਿੰਦੇ ਅੱਜ, ਵਧੀਆ ਮੌਸਮ ਆ ਧੁੱਪਾਂ ਵਾਲਾ, ਸੁੱਕ ਜੂਗਾ ਕੱਖ ਕੰਡਾ ਜਾ। ਫਿਰ ਕੱਲ੍ਹ ਤੇ ਬਾਅਦ ਪਾਉਂਗੇ ਰੇਹ, ਰੇਹ ਪਾ ਕੇ ਫਿਰ ਕਰਾਂਗੇ ਬਿਜਾਈ ਗੰਨੇ ਦੀ। ਪਹਿਲਾਂ ਇੱਕ ਦੋ ਕੁ ਗੇੜੇ ਤੂੜੀ ਦੇ ਲਾ ਦਈਏ। ਹੁਣ ਧੁੱਪਾਂ ਹੈ, ਮੌਸਮ ਵਧੀਆ। ਐਂ ਆ ਬਾਈ, ਕੰਮ ਸਿਖਾਉਣਾ ਪੈਂਦਾ ਬੱਚਿਆਂ ਨੂੰ, ਤਾਂ ਜਾ ਕੇ ਅੱਗੇ ਫਿਰ ਸਿੱਖਣਗੇ। ਭਰਨੀ ਆਪਾਂ ਨੇ ਤੂੜੀ, ਉਹਦੇ ਕਰਕੇ ਅੱਜ ਕਸਣ ਲੱਗੇ ਆ ਬੈੱਡ ਟਰਾਲੇ ਦਾ। ਇਹਦੇ ਪਰ ਤਾਂ ਹਜੇ ਗੰਨਾ ਪਿਆ ਇਹਦਾ, ਮੈਂ ਕਿਹਾ ਚੱਲ ਇਹਦਾ ਕੱਸ ਦੇ, ਇਹਦਾ ਖੋਲ੍ਹਣਾ ਪੈ ਗਿਆ ਤਾਂ ਜਵੀ ਕਰਕੇ। ਕਸ ਹੋ ਗਿਆ ਬਈ। ਲਓ ਜੀ, ਲੱਗੇ ਭਰਨ ਤੂੜੀ। ਰੇਟ ਤਾਂ ਹੁਣ ਜਾ ਕੇ ਪਤਾ ਲੱਗੂਗਾ, 500 ਸੁਣਿਆ, ਜਿੱਦਣ ਜਵੀ ਸਿੱਟ ਕੇ ਉਦਣ ਪਤਾ ਕਰਿਆ ਵੀ 500 ਰੁਪਏ ਰੇਟ ਤੂੜੀ ਦਾ। ਆ ਗਈ ਲੇਬਰ, ਕੱਲ੍ਹ ਫਿਰ ਲੈ ਕੇ ਜਾਵਾਂਗੇ ਕੰਡੇ ਪਰ। ਲਾ ਦੇਣੇ ਹੁਣ ਦੋ ਤਿੰਨ ਚੱਕਰ। ਪੱਲੜ ਇਹਦੇ ਪਿੱਛੇ ਪਏ ਆ, ਇਹ ਪੱਲੀਆਂ ਦੇ ਪਿੱਛੇ। ਸਟਾਕ ਹਜੇ ਤਾਂ ਵਾਧੂ ਆਪਣੇ ਕੋਲ, ਜੇ ਹੁਣ ਇਹ ਖਾਲੀ ਕਰੂੰਗੇ ਤਾਂ ਨਵਾਂ ਆਉਣਾ ਸਟਾਕ। ਹੈਗੇ 10 ਬੰਦੇ ਇਹਨਾਂ ਨੇ ਮਾਰਨੀ ਹੁਣ ਭਰ ਕੇ। ਚਲੋ ਵੀ ਚਲੋ, ਹੋ ਜਾਓ ਕੈੜੇ। ਸਾਈਡ ਵਾਲੀ ਪੱਲੀ ਇਹਦੇ ਪਿੱਛੇ ਆ। ਹਾਂ। ਚਾਹ ਪਲਾਤੀ, ਕਰਤੇ ਕੈੜੇ ਬੰਦੇ ਇਹ। ਗਿਣਤੀ ਐਨ ਬਣਾਤੀ ਗੱਲ।